ਬਿਮਾਰੀ ਬਿਮਾਰੀ ਸਾਡੇ ਪਿੰਡ ਆਲਮ ਵਾਲੇ ਤੋਂ ਡਾਕਟਰ ਆਉਂਦੇ ਸੀ, ਝੋਲਾ ਛਾਪ ਵਿਚਾਰੇ ਸੀਗੇ, ਸਾਦੇ ਬੰਦੇ ਸੀ, ਬਲਵੰਤ ਸਿੰਘ ਤੇ ਸੰਤ ਸਿੰਘ।
ਹਾਂ। ਹਾਂ ਹਾਂ। ਹਾਂ।
ਸ਼ਾਮ ਨੂੰ ਸਾਈਕਲ ਤੇ ਆਉਂਦੇ ਸੀ, ਪਿੰਡ ਦੇ ਵਿੱਚੋਂ ਘੰਟੀ ਮਾਰਦੇ ਸੀ ਗਲੀਆਂ 'ਚ, ਨਾਲੇ ਭਜਾਈ ਜਾਂਦੇ ਸਾਈਕਲ, ਨਾਲੇ ਘੰਟੀ ਮਾਰਦੇ ਜਾਂਦੇ।
ਹਾਂ। ਅੱਛਾ।
ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਡਾਕਟਰ ਆਇਆ, ਉਹ ਮੂਹਰੇ ਹੋ ਜਾਂਦੇ ਜਾਂ ਕਿਸੇ ਨੂੰ ਸੁਨੇਹਾ ਦਿੰਦੇ ਵੀ ਕੋਈ ਗੋਲੀ ਗੱਪਾ ਦੇ ਦੇ।
ਹਾਂ। ਹਾਂ ਹਾਂ ਅੱਛਾ, ਠੀਕ ਹੈ।
ਪੈਸੇ ਕਦੇ ਉਹਨਾਂ ਗਰੀਬਾਂ ਨੇ ਮੰਗੇ ਨਹੀਂ ਸੀ, ਛੇ ਮਹੀਨਿਆਂ ਤੋਂ ਪੈਸੇ ਲੈ ਕੇ ਜਾਂਦੇ ਸੀ।
ਮੰਗੇ ਨੀ। ਹਾਂ।
ਕੋਈ ਬੰਦਾ ਦਵਾਈ ਲੈ ਕੇ ਮੁੱਕਰਦਾ ਨਹੀਂ ਸੀ।
ਹਾਂ।
ਅੱਜ ਅੱਜ ਦਾ ਹਾਲ ਵੇਖ ਲਓ ਤੁਸੀਂ, ਮੈਨੂੰ ਦੇ ਦਿਓ ਕੁਛ, ਮੁੜ ਫੜ ਹੀ ਲਿਓ।
ਲੋਹੜੀ ਦੀਵਾਲੀ ਕਿਵੇਂ ਸੀ ਬਾਬਾ ਜੀ ਤੁਹਾਡੇ ਵੇਲੇ?
ਹੈਂ,
ਲੋਹੜੀ ਦੀਵਾਲੀ ਕਿਵੇਂ ਮਨਾਉਂਦੇ ਸੀ? ਜਿਵੇਂ ਅੱਜ ਕੱਲ੍ਹ ਤਾਂ ਦਸ ਦਸ ਹਜ਼ਾਰ ਰੁਪਈਆ ਖਰਚਾ ਕਰ ਦਿੰਦੇ ਜਵਾਕ।
ਲੋਹੜੀ ਦੀਵਾਲੀ ਲੋਹੜੀ ਦੀਵਾਲੀ ਤਾਂ ਐ ਨਾ, ਦੋ ਤਿਉਹਾਰ ਹੀ ਹੁੰਦੇ ਸੀ ਬੱਚਿਆਂ ਨੂੰ, ਲੋਹੜੀ ਤੇ ਦੀਵਾਲੀ ਮਸਾਂ ਆਉਂਦੇ ਸੀ।
ਅੱਛਾ। ਹਾਂ, ਮਸਾਂ।
ਉਹ ਆਪਦੇ ਮਾਂ ਪਿਓ ਨੂੰ ਵੀ ਆਖਦੇ ਲੋਹੜੀ ਆਈ ਹੈ ਮੈਨੂੰ ਕੀ ਲਿਆ ਕੇ ਦੇਂਗਾ, ਦੀਵਾਲੀ ਆਈ ਹੈ ਮੈਨੂੰ ਕੀ ਲਿਆ ਕੇ ਦੇਂਗਾ। ਹੁੰਦੀਆਂ ਕੀ ਸੀ ਰਿਉੜੀਆਂ ਤੇ ਮੂੰਗਫਲੀ ਨਾ।
ਰਿਉੜੀਆਂ। ਹਾਂ।
ਲੋਹੜੀ ਵੇਲੇ ਲੋਹੜੀ ਵੇਲੇ ਰਿਉੜੀਆਂ ਤੇ ਮੂੰਗਫਲੀ, ਖੋਪੇ ਦੀਆਂ ਠੂਠੀਆਂ।
ਹਾਂ। ਹਾਂ।
ਦੀਵਾਲੀ ਵੇਲੇ ਘਰੇ ਦੁੱਧ ਵਾਧੂ ਹੁੰਦਾ ਸੀ, ਹਰ ਘਰੇ, ਕੋਈ ਵੇਚਦਾ ਨਹੀਂ ਸੀ।
ਹਾਂ। ਹਾਂ।
ਪਿੰਡ 'ਚ ਕੋਈ ਡਰਮ ਵਾਲਾ ਆਉਂਦਾ ਹੀ ਨਹੀਂ ਸੀ,
ਹਾਂ।
ਸਾਰਾ ਦੁੱਧ ਘਰੇ ਖਪਾਉਣਾ ਹੁੰਦਾ ਸੀ। ਉਹ ਬੱਚਿਆਂ ਨੂੰ ਦੀਵਾਲੀ ਵੇਲੇ ਖੋਆ ਵਗੈਰਾ ਮਾਰ ਦਿੰਦੇ, ਕੋਈ ਪੰਜੀਰੀ ਬਣਾ ਦਿੰਦੇ। ਅੱਜ ਹੁਣ ਹਰੇਕ ਦੇ ਘਰੇ ਡੋਲਾ ਰੱਖਿਆ ਹੋਇਆ ਡੂਢ ਕਿੱਲੋ ਦਾ, ਪੌਣੇ ਦੋ ਕਿੱਲੋ ਦਾ।
ਬਿਲਕੁਲ ਸਹੀ ਹੈ। ਹਾਂ।
ਉਹ ਕਿਹੜੇ ਮੈਂ ਦੂਜਾ ਇਹ ਵੱਖਰੀਆਂ ਦਾ ਹੀ ਕਰ ਲਈ, ਬਾਕੀ ਪਾ ਦੇ ਡਰਮ ਵਾਲੇ ਨੂੰ, ਬਾਕੀ ਜਾ ਬਾਕੀ ਜਾਂਦਾ ਡੇਅਰੀ ਤੇ।
ਅੱਜ ਕੱਲ੍ਹ ਤਾਂ ਪਸ਼ੂ ਰੱਖਦੇ ਨਹੀਂ ਬਾਬਾ ਜੀ, ਪਸ਼ੂ ਰੱਖਣੋਂ ਹਟ ਗਏ ਲੋਕ।
ਹਾਂ, ਦੁੱਧ ਤਾਂ ਦੇਣਾ ਪਸ਼ੂਆਂ ਨੇ, ਪਸ਼ੂਆਂ ਨੇ ਤੇ ਚੱਲ ਕੋਈ ਨਹੀਂ, ਬਣ ਜਾਂਦਾ ਹੁਣ ਤਾਂ ਦੇ ਦੂਜਾ ਸਾਦਾ ਘਰੇ ਵਧੀਆ ਬਣ ਜਾਂਦਾ ਦੁੱਧ, ਬਣਾਈ ਜਾਂਦੇ ਆ ਬਣਾਈ ਜਾਂਦੇ ਆ।
ਪਸ਼ੂਆਂ ਨੇ। ਹਾਂ। ਹਾਂ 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 ਬਿਲਕੁਲ ਸਹੀ ਗੱਲ। ਬਿਲਕੁਲ ਸਹੀ ਹੈ।
ਤੈਨੂੰ ਵੀ ਪਤਾ, ਮੈਨੂੰ ਵੀ ਪਤਾ, ਸਾਰੀ ਗੌਰਮੈਂਟ ਨੂੰ ਵੀ ਪਤਾ, ਜਿੰਨਾ ਪਸ਼ੂ ਵਾਧ ਹੈ ਉਸ ਤੋਂ ਚਾਰ ਗੁਣਾ ਦੁੱਧ ਪੈਦਾ ਹੁੰਦਾ। ਦੱਸੋ ਤਿੰਨ ਤਿੰਨ ਹਿੱਸੇ ਕਿੱਥੋਂ ਆਉਂਦਾ?
ਹੁੰਦਾ, ਹਾਂ। ਸਹੀ ਗੱਲ ਹੈ।
ਗੌਰਮੈਂਟ ਨੂੰ ਪਤਾ ਵੀ ਜੇ ਅਸੀਂ ਇਹਦੇ ਤੇ ਬੈਨ ਲਾਉਂਦੇ, ਰੋਕ ਲਾਉਂਦੇ ਜਾਂ ਇਹਦੇ ਕੋਈ ਬਚਾਅ ਕਰਦੇ ਹਾਂ, ਲੋਕ ਸੜਕਾਂ ਤੇ ਆ ਜਾਣਗੇ, ਦੁੱਧ ਨਹੀਂ ਮਿਲਣਾ ਲੋਕਾਂ ਨੂੰ।
ਹਾਂਜੀ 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 ਹਾਂਜੀ।
ਕਦੇ ਜੇ ਆਪਾਂ ਸਾਹਮਣੇ ਤੇ ਗੱਲ ਲੈ ਲਈਏ, ਅੱਜ ਅਠਾਈ ਫੁੱਟ ਚੌੜੀ ਸੜਕ ਬਣੀ ਪਈ ਹੈ।
ਹਾਂਜੀ।
ਅਸੀਂ ਗੱਡਿਆਂ ਤੇ ਜਾਂਦੇ ਸੀ, ਗੱਡਿਆਂ ਤੇ, ਤੇ ਗੱਡਾ ਕਦੇ ਕਿਸੇ ਦਾ ਰਾਹ 'ਚ ਵੀ ਰਹਿ ਜਾਂਦਾ ਸੀ, ਕਿਉਂਕਿ ਉਖਲੀਆਂ, ਰੇਤਾ, ਬਲਦ ਮਾੜੇ ਹੁੰਦੇ ਸੀ, ਰਾਹ ਨਹੀਂ ਸਹੀ ਹੁੰਦਾ ਸੀ।
ਅੱਛਾ। ਹਾਂ ਹਾਂ।
ਜੇ ਮੀਂਹ ਪੈ ਜਾਂਦਾ ਸੀ ਫਿਰ ਤਾਂ ਉੱਥੇ ਹੀ ਰਾਤ ਕੱਟਣੀ ਪੈਂਦੀ ਸੀ।
ਕੱਚੇ ਹੁੰਦੇ ਹੋਣਗੇ ਤਰ੍ਹਾਂ। ਅੱਛਾ।
ਅੱਜ ਕੋਈ ਮੀਂਹ ਦੀ ਗੱਲ ਨਹੀਂ, ਕੋਈ ਹਨੇਰੀ ਦੀ ਗੱਲ ਨਹੀਂ, ਵੇਖੋ ਅਠਾਈ ਫੁੱਟ ਚੌੜੀ ਸੜਕ, ਚਾਰ ਚਾਰ ਚੀਜ਼ਾਂ ਆਪੋ ਵਿੱਚ ਟੱਪੀ ਜਾਂਦੀਆਂ, ਕੋਈ ਖਤਰਾ ਨਹੀਂ।
ਬਿਲਕੁਲ ਸਹੀ ਗੱਲ ਹੈ ਜੀ। ਹਾਂ ਹਾਂ।
ਤੇ ਸਾਰਾ ਜ਼ਿੰਦਗੀ ਫਰਕ ਹੀ ਫਰਕ ਹੈ।
ਹਾਂ।
ਫਰਕ ਕਿਸੇ ਵੀ ਗੱਲ ਨੂੰ ਲੈ ਕੇ ਵੇਖ ਲਓ, ਅੱਜ ਦੇ ਫਰਕ ਨੂੰ ਲੈ ਕੇ ਵੇਖ ਲਓ ਵੀ ਬਿਜਲੀ ਬਿਨਾਂ ਇੱਕ ਕੋਈ ਵੀ ਬੰਦਾ ਇੱਕ ਸਕਿੰਟ ਨਹੀਂ।
ਉਦੋਂ ਗੱਡਿਆਂ ਤੇ ਜਾਂਦੇ ਸੀ ਤੁਸੀਂ ਫਿਰ, ਹੈਂ? ਜੀ।